ਅੱਜ ਦੀ ਤਵਾਰੀਖ, ਜਿਨ੍ਹਾਂ ਦੇ ਰਾਜ ਭਾਗ ਬਾਰੇ ਕਿਹਾ ਜਾਂਦਾ ਸੀ ਕਿ ਇਹਨਾਂ ਦੇ ਰਾਜ ਦੇ ਵਿੱਚ ਕਿਸੇ ਪਾਸੇ ਸੂਰਜ ਨਹੀਂ ਛਿਪਦਾ। ਭਾਵ ਇਹ ਅੰਗਰੇਜ਼ਾਂ ਦਾ ਜਿਹੜਾ ਰਾਜ ਸੀ ਦੁਨੀਆ ਦੇ ਹਰ ਪਾਸੇ ਸੀ। ਜੇ ਇੱਥੇ ਸੂਰਜ ਡੁੱਬਾ ਹੁੰਦਾ ਸੀ ਤੇ ਦੂਜੇ ਪਾਸੇ ਵੀ ਉਹਨਾਂ ਦਾ ਧਰਤੀ ਤੇ ਕਿਤੇ ਰਾਜ ਹੁੰਦਾ ਸੀ ਜਿੱਥੇ ਸੂਰਜ ਚੜ੍ਹਿਆ ਹੁੰਦਾ ਸੀ। ਜਿਨ੍ਹਾਂ ਨੇ ਵੱਡੀਆਂ ਵੱਡੀਆਂ ਤਾਕਤਾਂ ਨੂੰ ਝੁਕਾਇਆ, ਪਰ ਜਦੋਂ ਕਿਤੇ ਉਹਨਾਂ ਨੇ ਗੁਰੂ ਨਾਨਕ ਦੇ ਘਰ ਦੇ ਨਾਲ ਮੱਥਾ ਲਾਇਆ ਤੇ ਉਹਨਾਂ ਨੂੰ ਝੁਕਣਾ ਪੈ ਗਿਆ। ਬਾਬੇ ਨਾਨਕ ਦਾ ਘਰ ਹੀ ਐਸਾ ਹੈ। ਮੱਥਾ ਲਾਇਆ ਗੁਰੂ ਪੰਥ ਦੇ ਨਾਲ। ਜਦੋਂ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਜ਼ੱਦੋ-ਜ਼ਹਿਦ ਦੇ ਨਾਲ ਹੋਂਦ ਦੇ ਵਿੱਚ ਆ ਗਈ। ਇੱਕ ਛੱਤੀ ਮੈਂਬਰੀ ਕਮੇਟੀ ਗੋਰਿਆਂ ਨੇ, ਅੰਗਰੇਜ਼ਾਂ ਨੇ ਬਣਾਈ ਸੀ, ਜਿਹਦੇ ਸਰਬਰਾਹ ਜਿਹੜੇ ਸਨ ਉਹ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਜੀ ਸਨ। ਤੇ ਸਿੱਖਾਂ ਦਾ ਦਬਦਬਾ ਵੱਧ ਰਿਹਾ ਸੀ, ਗੁਰਦੁਆਰਿਆਂ ਦੇ ਪ੍ਰਤੀ ਪ੍ਰੇਮ ਵੱਧ ਰਿਹਾ ਸੀ। ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਪੰਥ ਦੇ ਹੱਥਾਂ ਦੇ ਵਿੱਚ ਆ ਰਹੇ ਸੀ ਸੇਵਾ ਸੰਭਾਲ ਦੇ ਪੱਖੋਂ। ਅੰਗਰੇਜ਼ਾਂ ਨੂੰ ਇਹ ਲੱਗਾ ਕਿ ਜਿਹੜੇ ਸਿੱਖ ਨੇ ਇਹਨਾਂ ਨੂੰ ਸਾਰਾ ਕੁਝ ਤੇ ਗੁਰਦੁਆਰਿਆਂ ਤੋਂ ਮਿਲਦਾ ਹੈ। ਦੇਖੋ, ਗੁਰਦੁਆਰੇ ਜਿਹੜੇ ਨੇ ਇਹ ਆਤਮਿਕ ਭੁੱਖਿਆਂ ਦੀ ਜਿੱਥੇ ਭੁੱਖ ਮਿਟਾਉਂਦੇ ਨੇ, ਕੋਈ ਗਰੀਬ ਆ ਜੇ, ਲੋੜਵੰਦ ਆ ਜੇ, ਉਹਦੀ ਭੁੱਖ ਮਿਟਾਉਂਦੇ ਨੇ। ਨਿਸ਼ਾਨ ਸਾਹਿਬ ਲੱਗੇ ਨੇ, ਗੁਰੂ ਦਾ ਨਿਸ਼ਾਨ। ਫੇਰ ਇਹ ਸਾਡੀ ਸ਼ਕਤੀ ਦੇ ਵੀ ਸੋਮੇ ਨੇ। ਅਸੀਂ ਆਪਣੇ ਭਵਿੱਖ ਦੇ ਬਾਰੇ, ਕੌਮ ਦੇ ਬਾਰੇ, ਚੰਗੇ ਆਉਣ ਵਾਲੇ ਭਵਿੱਖ ਬਾਰੇ ਕਿੱਥੇ ਵਿਚਾਰਾਂ ਕਰਨੀਆਂ ਨੇ? ਗੁਰਦੁਆਰਿਆਂ ਦੇ ਵਿੱਚ ਹੀ ਕਰਨੀਆਂ ਨੇ ਨਾ। ਗੁਰਦੁਆਰਾ ਹੋਏ ਸੋਝੀ ਪਾਇਸੀ। ਤਾਂ ਅੰਗਰੇਜ਼ ਚਾਹੁੰਦੇ ਸੀ ਗੁਰਦੁਆਰੇ ਸਾਡੇ ਕਬਜ਼ੇ ਦੇ ਵਿੱਚ ਰਹਿਣ। ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਜ਼ੱਦੋ-ਜ਼ਹਿਦ ਤੋਂ ਬਾਅਦ ਬਣ ਗਈ। ਅਜੇ ਥੋੜੇ ਕੁ ਮਹੀਨੇ ਹੋਏ ਸੀ, ਸਰਦਾਰ ਖੜਕ ਸਿੰਘ ਜੀ ਪ੍ਰਧਾਨ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਤਾਂ ਅੰਗਰੇਜ਼ਾਂ ਨੇ ਕੀ ਕੀਤਾ, ਡੀਸੀ ਡੰਟ ਦੇ ਰਾਹੀਂ ਉਹਨੇ ਆਪਣਾ ਇੱਕ ਬੰਦਾ ਭੇਜਿਆ। ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਦੇ ਕੋਲ ਤੋਸ਼ੇਖਾਨੇ ਦੀਆਂ ਚਾਬੀਆਂ ਸਨ, ਜਿਹਨੂੰ ਆਪਾਂ ਕਹਿੰਦੇ ਚਾਬੀਆਂ ਦਾ ਮੋਰਚਾ। ਤੋਸ਼ੇਖਾਨੇ ਦੀਆਂ ਚਾਬੀਆਂ ਸਨ। ਉਹਨਾਂ ਨੇ ਆਪਣੇ ਬੰਦੇ ਭੇਜ ਕੇ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਦੇ ਪਾਸੋਂ ਚਾਬੀਆਂ ਲੈ ਲਈਆਂ ਖਜ਼ਾਨੇ ਦੀਆਂ, ਤੋਸ਼ੇਖਾਨੇ ਦੀਆਂ। ਉਹਨਾਂ ਨੇ ਸਰਕਾਰੀ ਰਸੀਦ ਲਿਖ ਕੇ ਚਾਬੀਆਂ ਦੇ ਦਿੱਤੀਆਂ। ਇਸ ਗੱਲ ਦਾ ਪਤਾ ਜਦੋਂ ਐਸਜੀਪੀਸੀ ਪੰਥ ਨੂੰ ਲੱਗਾ, ਸਮੁੱਚੇ ਪੰਥ ਨੂੰ, ਉਹਨਾਂ ਨੇ ਆਖਿਆ ਕਿ ਇਹ ਤੇ ਭਾਈ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਹੈ। ਉਹਨਾਂ ਨੇ ਇੱਕ ਹੋਰ ਸਰਬਰਾਹ ਜਿਹੜਾ ਸੀ ਕੈਪਟਨ ਬਹਾਦਰ ਸਿੰਘ ਬਣਾ ਦਿੱਤਾ ਗੋਰਿਆਂ ਨੇ, ਉਹਨੂੰ ਲਾਹ ਕੇ, ਕਿਉਂਕਿ ਉਹ ਪਹਿਲਾ ਜਿਹੜਾ ਸੀ ਉਹ ਸਿੱਖਾਂ ਦੇ ਨਾਲ ਮਿਲ ਕੇ ਚੱਲਣ ਲੱਗ ਪਿਆ। ਛੱਤੀ ਮੈਂਬਰੀ ਕਮੇਟੀ ਵੀ ਐਸਜੀਪੀਸੀ ਦੇ ਵਿੱਚ ਮਰਜ ਹੋ ਗਈ।
ਉਹ ਜਦੋਂ ਦੂਜਾ ਸਰਬਰਾਹ ਉਹਨਾਂ ਨੇ ਲਾਤਾ, ਤਾਂ ਸਿੱਖ ਜਿਹੜੇ ਸੀ ਉਹ ਜਥਿਆਂ ਦੇ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਆਉਣ ਲੱਗੇ। ਚਾਬੀਆਂ ਦਾ ਮੋਰਚਾ ਗਿਆਰਾਂ ਨਵੰਬਰ ਉੱਨੀ ਸੌ ਇੱਕੀ ਨੂੰ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੇ ਜਥੇ ਆਉਣ ਲੱਗੇ, ਅਕਾਲੀਆਂ ਦੇ ਜਥੇ। ਬਾਰਾਂ ਨਵੰਬਰ ਨੂੰ ਸਿੱਖਾਂ ਦੇ ਜਥਿਆਂ ਦੀ ਗਿਣਤੀ ਪੰਜ ਹਜ਼ਾਰ ਹੋ ਗਈ। ਸਿੱਖ ਪੂਰੇ ਤਿਆਰ ਸਨ ਕਿ ਕੁਰਬਾਨੀਆਂ ਤੋਂ ਬਿਨਾਂ ਗੁਰਦੁਆਰਿਆਂ ਦਾ ਪ੍ਰਬੰਧ ਪੰਥ ਦੇ ਹੱਥਾਂ ਦੇ ਵਿੱਚ ਨਹੀਂ ਆਵੇਗਾ। ਫਿਰ ਇੱਥੇ ਜਿਹੜਾ ਅਕਾਲੀਆਂ ਦਾ ਬਾਗ ਸੀ, ਉੱਥੇ ਕਾਨਫਰੰਸ ਹੋਈ, ਜਿਹਦੇ ਵਿੱਚ ਬਾਬਾ ਖੜਕ ਸਿੰਘ ਜੀ, ਸਰਦਾਰ ਮਹਿਤਾਬ ਸਿੰਘ ਜੀ, ਸਰਦਾਰ ਜਸਵੰਤ ਸਿੰਘਾਂ ਨੇ ਜੋਸ਼ੀਲੇ ਭਾਸ਼ਣ ਕੀਤੇ ਕਿ ਖਾਲਸਾ ਜੀ, ਇਹ ਸਾਡੇ ਗੁਰਦੁਆਰਿਆਂ ਦੇ ਵਿੱਚ ਸਰਕਾਰ ਦਾ ਸਿੱਧਾ ਦਖਲ ਹੈ, ਇਹ ਸਾਨੂੰ ਮਨਜ਼ੂਰ ਨਹੀਂ। ਮੋਰਚਾ ਲੱਗ ਗਿਆ। ਦੂਜੇ ਬੰਨੇ ਜਿਹੜਾ ਡੀਸੀ ਸੀ, ਡੀਸੀ ਨੇ ਆਖਿਆ ਕਿ ਸਰਕਾਰ ਜਿਹੜੀ ਹੈ ਉਹ ਅਦਾਲਤ ਦੇ ਰਾਹੀਂ ਪ੍ਰਬੰਧ ਦਵੇਗੀ, ਪਰ ਨਾਲ ਹੋਰਨਾਂ ਲੋਕਾਂ ਦੇ ਵੀ ਪੱਖ ਵੇਖੇ ਜਾਣਗੇ। ਹੋਰ ਧਿਰਾਂ ਵੀ ਖੜੀਆਂ ਕਰ ਦਿੱਤੀਆਂ ਵੀ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਰਾਬਰ ਆ, ਗੁਰਦੁਆਰਿਆਂ 'ਚ ਦਖਲ ਅੰਦਾਜ਼ੀ। ਔਰ ਇਸ ਗੱਲ ਨੂੰ ਦੱਸਣ ਦੇ ਲਈ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਜਲਸੇ ਕੀਤੇ, ਖਾਸ ਕਰਕੇ ਅੰਮ੍ਰਿਤਸਰ ਦੇ ਡੀਸੀ ਡੰਟ ਨੇ, ਅਜਨਾਲੇ ਦੇ ਵਿੱਚ, ਕਈ ਹੋਰ ਥਾਵਾਂ ਦੇ ਉੱਤੇ, ਕਿ ਸਰਕਾਰ ਦੱਸੇਗੀ ਕਿਉਂ ਚਾਬੀਆਂ ਖੋਹੀਆਂ ਨੇ। ਇਧਰੋਂ ਪੰਥ ਨੇ ਮਤਾ ਪਾਇਆ ਕਿ ਜਿੱਥੇ ਗੋਰੇ ਆਪਣਾ ਦਰਬਾਰ ਲਾਉਣਗੇ, ਉੱਥੇ ਸਿੱਖ ਵੀ ਜਾ ਕੇ ਦਰਬਾਰ ਲਾਉਣਗੇ, ਸਿੱਖ ਦੱਸਣਗੇ ਕਿ ਚਾਬੀਆਂ ਖੋਹਣੀਆਂ ਠੀਕ ਗੱਲ ਨਹੀਂ। ਸਰਬਰਾਹ ਜਿਹੜਾ ਸੀ ਬਹਾਦਰ ਸਿੰਘ, ਉਹਨੂੰ ਗੋਰਿਆਂ ਨੇ ਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਉਹਨਾਂ ਸਮਿਆਂ ਦੇ ਵਿੱਚ ਆਇਆ, ਉਹਨੇ ਆਖਿਆ ਕਿ ਜਲੋਅ ਦੇ ਲਈ ਮੈਂ ਚਲਾ ਜਾਣਾ। ਜਦੋਂ ਇੱਥੇ ਪੰਦਰਾਂ ਨਵੰਬਰ ਨੂੰ ਆਇਆ ਉਹ ਉੱਨੀ ਸੌ ਇੱਕੀ ਦੇ ਵਿੱਚ, ਸਿੱਖਾਂ ਨੇ ਉਹਨੂੰ ਕੋਈ ਸਤਿਕਾਰ ਨਾ ਦਿੱਤਾ ਤੇ ਚੰਗੇ ਸਿੱਖਾਂ ਨੇ ਉਹਨੂੰ ਸਮਝਾਇਆ ਕਿ ਤੂੰ ਗੁਰੂ ਘਰ ਦੇ ਨਾਲ ਮੱਥਾ ਲਾਵੇਂਗਾ? ਉਹ ਜਦੋਂ ਵਾਪਸ ਗਿਆ ਤੇ ਉਹ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਢਿੱਲਾ ਹੋ ਗਿਆ। ਉਹਨੇ ਆਖਿਆ, ਮੈਂ ਗੁਰੂ ਨਾਨਕ ਦੇ ਘਰ ਦੇ ਨਾਲ ਮੱਥਾ ਨਹੀਂ ਲਾ ਸਕਦਾ। ਉਹਨੇ ਅਸਤੀਫਾ ਦੇ ਦਿੱਤਾ। ਵੇਖੋ, ਕੈਪਟਨ ਬਹਾਦਰ ਸਿੰਘ ਨੇ ਅਸਤੀਫਾ ਦੇ ਦਿੱਤਾ ਕਿ ਮੈਂ ਗੁਰੂ ਨਾਨਕ ਦੇ ਘਰ ਦੇ ਨਾਲ ਹੁਣ ਮੱਥਾ ਨਹੀਂ ਲਾਵਾਂਗਾ। ਉਹਨਾਂ ਨੇ ਇੱਕ ਹੋਰ ਸਰਬਰਾਹ ਬਣਾਇਆ ਤੇ ਤਵਾਰੀਖ ਕਹਿੰਦੀ ਹੈ ਕਿ ਥੋੜੇ ਦਿਨਾਂ ਬਾਅਦ ਉਹ ਵੀ ਛੱਤ ਤੋਂ ਡਿੱਗ ਕੇ ਮਰ ਗਿਆ। ਬਾਬੇ ਨਾਨਕ ਦੇ ਘਰ ਦੀਆਂ ਚਾਬੀਆਂ ਖੋਹਣੀਆਂ ਕੋਈ ਸੌਖੀ ਗੱਲ ਨਹੀਂ। ਦੁਨੀਆ ਦੇ ਵਿੱਚ ਕੋਈ ਵੀ ਤਾਕਤ ਗੁਰੂ ਨਾਨਕ ਦੇ ਘਰ ਦੀਆਂ ਚਾਬੀਆਂ ਨੂੰ ਖੋਹਣ ਦੀ ਗੱਲ ਕਰੇਗੀ, ਇੱਥੇ ਪੰਥ ਵੀ ਖੜਾ ਹੈ ਤੇ ਇੱਥੇ ਗੁਰੂ ਵੀ ਖੜਾ ਹੈ, ਚਾਬੀਆਂ ਨਹੀਂ ਜਾਂਦੀਆਂ। ਹੁਣ ਉਹਨਾਂ ਨੇ ਅਜਨਾਲੇ ਇਕੱਠ ਰੱਖ ਲਿਆ ਗੋਰਿਆਂ ਨੇ। ਉੱਥੇ ਸਰਦਾਰ ਦਾਨ ਸਿੰਘ ਜੀ ਵਿਸ਼ੋਵਾ ਬੜੇ ਸਿਆਣੇ ਆਗੂ ਸਨ, ਉਹ ਗਏ, ਹੋਰ ਸਿੱਖ ਗਏ। ਜਦੋਂ ਡੀਸੀ ਬੋਲ ਕੇ ਹਟਿਆ ਤੇ ਇਹ ਵੀ ਖੜੇ ਹੋ ਗਿਆ ਵੀ ਅਸੀਂ ਵੀ ਪੱਖ ਰੱਖਣਾ। ਉਹਨਾਂ ਨੇ ਆਖਿਆ, ਤੁਸੀਂ ਨਹੀਂ ਰੱਖ ਸਕਦੇ। ਇਹਨਾਂ ਨੇ ਵੱਖਰਾ ਦੀਵਾਨ ਲਾ ਲਿਆ ਸਰਕਾਰ ਦੇ ਬਰਾਬਰ।
ਤੇ ਗੋਰਿਆਂ ਨੇ ਸਿੱਖ ਆਗੂ ਗ੍ਰਿਫਤਾਰ ਕਰ ਲਏ। ਇੱਧਰ ਬਾਬਾ ਖੜਕ ਸਿੰਘ ਹੋਣਾਂ ਨੂੰ ਪਤਾ ਲੱਗਾ, ਉਹ ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਜਨਾਲੇ ਗਏ। ਉੱਥੇ ਜਾ ਕੇ ਉੱਨੀ ਆਗੂਆਂ ਨੇ ਤਕਰੀਰਾਂ ਕੀਤੀਆਂ। ਸਰਕਾਰ ਨੇ ਕਿਹਾ ਜਲਸੇ ਗੈਰ ਕਾਨੂੰਨੀ ਨੇ, ਜਲਸੇ ਨਹੀਂ ਹੋ ਸਕਦੇ। ਬਾਬਾ ਖੜਕ ਸਿੰਘ, ਸਰਦਾਰ ਮਹਿਤਾਬ ਸਿੰਘ, ਸਰਦਾਰ ਦਾਨ ਸਿੰਘ ਵਿਛੋਵਾ, ਜਿਤਨੇ ਵੀ ਸਿੱਖ ਆਗੂ ਸਨ ਸਾਰੇ ਫੜ ਲਏ ਗਏ। ਸਿੱਖਾਂ ਨੇ ਆਖਿਆ ਕੋਈ ਪਰਵਾਹ ਨਹੀਂ। ਇੱਧਰ ਫੇਰ ਮੀਟਿੰਗ ਹੋਈ, ਮਤਾ ਪਾਇਆ ਗਿਆ ਐਸਜੀਪੀਸੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਖਾਲਸਾ ਜੀ ਉਦੋਂ ਜਦੋਂ ਅਰਦਾਸ ਕਰਨੀ, ਅਰਦਾਸ ਦੇ ਵਿੱਚ ਆ ਸ਼ਬਦ ਵਧਾ ਕੇ ਹਰ ਥਾਂ ਤੇ ਪੜ੍ਹਨੇ ਆ, ਹੇ ਵਾਹਿਗੁਰੂ ਜ਼ੁਲਮੀ ਰਾਜ ਦਾ ਨਾਸ਼ ਕਰਿਓ। ਇਹ ਵੀ ਮਤਾ ਪਾਇਆ ਗਿਆ ਕਿ ਪ੍ਰਿੰਸ ਆਫ ਵੇਲਜ਼, ਵੇਲਜ਼ ਦਾ ਸ਼ਹਿਜ਼ਾਦਾ ਆ ਰਿਹਾ ਹੈ, ਉਹ ਜਦੋਂ ਇਸ ਧਰਤੀ ਤੇ ਪੈਰ ਰੱਖੇਗਾ ਹੜਤਾਲ ਕੀਤੀ ਜਾਵੇਗੀ, ਉਹਨੂੰ ਸਿਰੋਪਾਉ ਨਹੀਂ ਦਿੱਤਾ ਜਾਵੇਗਾ, ਉਹਦੀ ਭੇਟਾ ਸਵੀਕਾਰ ਨਹੀਂ ਕੀਤੀ ਜਾਵੇਗੀ, ਕਿਉਂਕਿ ਇਹ ਸਾਡੇ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਨੇ। ਮਤੇ ਪੈ ਗਏ। ਔਰ ਇਹ ਵੀ ਮਤਾ ਪੈ ਗਿਆ ਕਿ ਜਿਤਨਾ ਚਿਰ ਤੱਕ ਬਿਨਾਂ ਸ਼ਰਤ ਸਾਰੇ ਆਗੂ ਰਿਹਾ ਨਹੀਂ ਕੀਤੇ ਜਾਂਦੇ, ਕੋਈ ਵੀ ਸਿੱਖ ਆਗੂ ਜਾ ਕੇ ਚਾਬੀਆਂ ਨਹੀਂ ਫੜੇਗਾ। ਮੋਰਚਾ ਭਖ ਗਿਆ। ਛੇ ਛੇ ਮਹੀਨੇ ਕੈਦਾਂ ਵੀ ਬੋਲ ਗਈਆਂ ਸਿੱਖ ਆਗੂਆਂ ਨੂੰ। ਉਦੋਂ ਇੱਕ ਗੱਲ ਬੜੀ ਧਿਆਨ ਦੇਣ ਵਾਲੀ ਸੀ, ਕਿੱਡਾ ਕਿਰਦਾਰ ਸੀ ਸਾਡਾ। ਜਦੋਂ ਜੱਜ ਨੇ ਸਜ਼ਾਵਾਂ ਸੁਣਾਈਆਂ ਨਾ, ਤੇ ਸਰਦਾਰ ਮਹਿਤਾਬ ਸਿੰਘ ਨੇ ਉੱਥੇ ਸਟੇਟਮੈਂਟ ਦਿੱਤੀ ਏ ਕਿ ਜਿਤਨਾ ਚਿਰ ਤੱਕ ਸਿੱਖ ਜਿੰਦਾ ਵਾ ਧਰਤੀ ਦੇ ਉੱਤੇ, ਇਹ ਕਦੀ ਵੀ ਸਰਕਾਰ ਦੀ ਦਖਲਅੰਦਾਜ਼ੀ, ਹਕੂਮਤਾਂ ਦੀ ਦਖਲਅੰਦਾਜ਼ੀ ਗੁਰਦੁਆਰਿਆਂ ਦੇ ਵਿੱਚ ਨਹੀਂ ਹੋਣ ਦੇਵੇਗਾ। ਸਭ ਤੋਂ ਛੋਟਾ ਪਰ ਸਭ ਤੋਂ ਬਹਾਦਰੀ ਵਾਲਾ ਬਿਆਨ ਬਾਬਾ ਖੜਕ ਸਿੰਘ ਦਾ ਸੀ। ਬਾਬਾ ਖੜਕ ਸਿੰਘ ਨੇ ਆਖਿਆ, ਇਸ ਮੁਕੱਦਮੇ ਦੇ ਵਿੱਚ ਇਹ ਸਰਕਾਰ ਇੱਕ ਧਿਰ ਹੈ ਤੇ ਇਹਨਾਂ ਦਾ ਜੱਜ ਸਰਕਾਰ ਦਾ ਇੱਕ ਮੁਲਾਜ਼ਮ ਹੈ, ਇਸ ਕਰਕੇ ਮੈਂ ਕੋਈ ਇਹਨਾਂ ਨੂੰ ਜਵਾਬਦੇਹੀ ਨਹੀਂ ਦੇਵਾਂਗਾ। ਇੱਕ ਸ਼੍ਰੋਮਣੀ ਗੁਰਦੁਆਰਾ ਨੁਮਾਇੰਦਾ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਮੇਰੀ ਹੈਸੀਅਤ ਅਮਰੀਕਾ, ਫਰਾਂਸ, ਜਰਮਨੀ ਉਹਦੇ ਪ੍ਰੈਜ਼ੀਡੈਂਟ ਵਰਗੀ ਹੈ, ਇਸ ਕਰਕੇ ਮੈਂ ਝੂਠੀ ਅਦਾਲਤ ਨੂੰ ਜਵਾਬਦੇਹੀ ਨਹੀਂ ਹੈਗਾ। ਇਹ ਗੱਲ ਆਖੀ ਬਾਬਾ ਖੜਕ ਸਿੰਘ ਨੇ। ਅੰਗਰੇਜ਼ ਸਰਕਾਰ ਨੇ ਕਿਹਾ ਐਸਜੀਪੀਸੀ ਸਿੱਖਾਂ ਦੀ ਨੁਮਾਇੰਦਾ ਜਮਾਤ ਨਹੀਂ। ਪੰਥ ਇਕੱਠਾ ਹੋ ਗਿਆ, ਸਾਰੇ ਆਗੂ ਫੜ ਲਏ ਗਏ, ਨੌਜਵਾਨ ਅਕਾਲੀ ਫੇਰ ਤਿਆਰ ਬੈਠੇ ਆ। ਪਿੰਡਾਂ ਪਿੰਡਾਂ ਦੇ ਵਿੱਚ ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ।
ਜ਼ੁਲਮ ਸ਼ੁਰੂ ਹੋ ਗਿਆ, ਤਸ਼ੱਦਦ ਸ਼ੁਰੂ ਹੋ ਗਿਆ। ਭੈਣਾਂ ਆਪਣੇ ਵੀਰਾਂ ਨੂੰ ਤੋਰਦੀਆਂ ਨੇ, ਜਾ ਵੀਰਾ ਵੇਖੀਂ ਲਾਜ ਲਵਾ ਕੇ ਨਾ ਆਈਂ। ਮਾਵਾਂ ਆਪਣੇ ਪੁੱਤਾਂ ਨੂੰ ਤੋਰਦੀਆਂ ਨੇ, ਲਾਜ ਨਹੀਂ ਲਵਾਉਣੀ ਹੈ। ਪਤਨੀਆਂ ਆਪਣੇ ਪਤੀਆਂ ਨੂੰ ਤੋਰਦੀਆਂ ਨੇ। ਮੋਰਚਾ ਬਹੁਤ ਜ਼ਿਆਦਾ ਭਖ ਗਿਆ। ਸਰਦਾਰ ਸੁੰਦਰ ਸਿੰਘ ਲਾਇਲਪੁਰ ਦਾ ਸੀ, ਇੱਕ ਸਿੱਖ ਸਰਦਾਰ ਰਾਮ ਸਿੰਘ ਫੌਜ ਦੇ ਵੱਡੇ ਇਹ ਅਹੁਦੇ ਤੋਂ ਰਿਟਾਇਰ ਹੋਏ ਸੀ। ਇਹਨਾਂ ਨੇ ਐਲਾਨ ਕੀਤਾ, ਅਸੀਂ ਵੀ ਮੋਰਚਿਆਂ ਦੇ ਵਿੱਚ ਜਾਵਾਂਗੇ, ਜਿੰਨੇ ਰੋਕਣਾ ਰੋਕ ਲਓ। ਅੰਗਰੇਜ਼ਾਂ ਨੂੰ ਪਤਾ ਲੱਗ ਗਿਆ ਫੌਜ ਦੇ ਵਿੱਚ ਵੀ ਬਗਾਵਤ ਹੋਵੇਗੀ। ਪਿੰਡੋਂ ਪਿੰਡੀ ਇਹ ਮੋਰਚਾ ਭਖ ਗਿਆ। ਇੱਕ ਗ੍ਰਿਫਤਾਰ ਕਰਦੇ ਨੇ, ਦਸ ਜਾਣੇ ਤਿਆਰ ਹੋ ਜਾਂਦੇ ਨੇ। ਹੁਣ ਅੰਗਰੇਜ਼ਾਂ ਨੇ ਆਖਿਆ ਕਿ ਨਹੀਂ, ਬਹੁਤਾ ਸਮਾਂ ਸਾਡੇ ਕੋਲੋਂ ਚਾਬੀਆਂ ਰੱਖੀਆਂ ਨਹੀਂ ਜਾਣੀਆਂ। ਅੰਗਰੇਜ਼ਾਂ ਨੇ ਐਲਾਨ ਕੀਤਾ ਕਿ ਕੋਈ ਹੋਰ ਕਮੇਟੀ ਜਿਹੜੀ ਆ ਬਣਾ ਕੇ ਸਾਡੀ ਸਰਪ੍ਰਸਤੀ ਵਾਲੀ, ਅਸੀਂ ਉਹਨੂੰ ਚਾਬੀਆਂ ਦੇਣ ਦੇ ਵਾਸਤੇ ਤਿਆਰ ਵਾਂ। ਅੱਗੇ ਉਹ ਪੰਥ ਨੇ ਆਖਿਆ ਨਹੀਂ, ਚਾਬੀਆਂ ਦਿਓ ਤੇ ਬਾਬਾ ਖੜਕ ਸਿੰਘ ਨੂੰ ਦੇਣੀਆਂ ਪੈਣਗੀਆਂ। ਆਵਾਜ਼ ਨਿਕਲੀ ਪਿੰਡਾਂ ਪਿੰਡਾਂ ਦੇ ਵਿੱਚੋਂ, ਚਾਬੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਸੌਂਪੋ। ਉਹਨਾਂ ਨੇ ਆਖਿਆ ਵੀ ਹੱਦ ਹੋ ਗਈ ਹੈ, ਕਿਸੇ ਪਾਸੇ ਸਾਡੀ ਦਾਲ ਨਹੀਂ ਗਲ ਰਹੀ। ਸਿੱਖਾਂ ਨੇ ਪਰਵਾਹ ਨਹੀਂ ਕੀਤੀ ਕਿ ਕੋਈ ਵੀ ਸਰਕਾਰੀ ਕਮੇਟੀ ਪ੍ਰਵਾਨ ਨਹੀਂ ਕਰਾਂਗੇ, ਜਿਹਨੂੰ ਪੰਥ ਚੁਣੇਗਾ ਉਹ ਪ੍ਰਵਾਨ ਹੋਵੇਗੀ। ਅਖੀਰ ਗੋਰਿਆਂ ਨੇ ਕੁਛ ਵਿਚੋਲੇ ਵੀ ਲੱਭੇ, ਨਾ ਲੱਭੇ, ਕੋਈ ਤਿਆਰ ਕੌਣ ਹੁੰਦਾ, ਪੰਥ ਨਾਲ ਮੱਥਾ ਕਿਹੜਾ ਲਾਵੇ। ਫੇਰ ਗੋਰਿਆਂ ਨੇ ਆਖਿਆ ਕਿ ਚਾਬੀਆਂ ਦੇ ਦੇਣੀਆਂ ਚਾਹੀਦੀਆਂ, ਬਗਾਵਤਾਂ ਵੀ ਵੱਧ ਰਹੀਆਂ ਨੇ ਪਿੰਡੋਂ ਪਿੰਡੀ। ਉਸ ਵੇਲੇ ਜਿਹੜੀ ਸਿੱਖ ਪ੍ਰੈਸ ਸੀ ਨਾ, ਖਾਸ ਕਰਕੇ ਰੋਜ਼ਾਨਾ ਅਕਾਲੀ ਤੇ ਪੰਥ ਸੇਵਕ, ਇਹਨਾਂ ਨੇ ਕਮਾਲ ਦੀ ਭੂਮਿਕਾ ਨਿਭਾਈ ਸੀ। ਵੇਖੋ ਪ੍ਰੈਸ ਦੀ ਕਿੱਡੀ ਵੱਡੀ ਲੋੜ ਹੁੰਦੀ, ਆਪਣੀ ਪ੍ਰੈਸ ਸਿੱਖਾਂ ਦੀ ਚਾਹੀਦੀ ਹੈ। ਕੋਈ ਸਾਡੇ ਸਿਧਾਂਤਾਂ ਤੇ ਹਮਲਾ ਕਰੇ, ਕੋਈ ਸਾਡੇ ਗੁਰਦੁਆਰਿਆਂ ਤੇ ਹਮਲਾ ਕਰੇ, ਕੋਈ ਸਾਡੀ ਮਰਿਆਦਾ ਤੇ ਹਮਲਾ ਕਰੇ, ਪੰਥਕ ਪ੍ਰੈਸ ਦਾ ਉੱਥੇ ਯੋਗਦਾਨ ਹੁੰਦਾ ਹੈ। ਉਸ ਵੇਲੇ ਸਿੱਖ ਆਗੂ ਵੀ ਡਟੇ ਹੋਏ ਸੀ, ਸਾਡੀ ਪ੍ਰੈਸ ਵੀ ਡਟ ਗਈ। ਅਖੀਰ ਗੋਰਿਆਂ ਨੂੰ ਝੁਕਣਾ ਪਿਆ ਤੇ ਤਵਾਰੀਖ ਦੇ ਮੁਤਾਬਕ ਗੋਰਿਆਂ ਨੇ ਇੱਕ ਜੱਜ ਭੇਜਿਆ ਸ਼੍ਰੀ ਅਕਾਲ ਤਖਤ ਸਾਹਿਬ ਚਾਬੀਆਂ ਦੇ ਕੇ। ਉਹਦੇ ਤੋਂ ਪਹਿਲਾਂ ਜਿਤਨੇ ਵੀ ਸਿੱਖ ਆਗੂ ਫੜੇ ਸਨ ਬਿਨਾਂ ਸ਼ਰਤ ਰਿਹਾ ਕੀਤੇ ਗਏ। ਅੰਮ੍ਰਿਤਸਰ ਦੇ ਵਿੱਚ ਸਿੱਖਾਂ ਦੀ ਸ਼ਾਨ ਦਾ ਵੱਡਾ ਜਲੂਸ ਨਿਕਲਿਆ, ਹਾਰ ਪਾ ਕੇ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਆਗੂਆਂ ਨੂੰ ਲਿਆਂਦਾ ਗਿਆ ਤੇ ਜਿਹੜਾ ਜ਼ਿਲ੍ਹਾ ਜੱਜ ਸੀ ਉਹ ਚਾਬੀਆਂ ਲੈ ਕੇ ਆਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਦੀਵਾਨ ਲੱਗਾ ਹੋਇਆ ਸੀ।
ਉਸ ਦੀਵਾਨ ਦੇ ਵਿੱਚ ਆਣ ਕੇ ਜਦੋਂ ਜ਼ਿਲ੍ਹਾ ਜੱਜ ਨੇ ਆਖਿਆ, ਜੀ ਖਾਲਸਾ ਜੀ, ਚਾਬੀਆਂ ਲੈ ਲਓ, ਬਾਬਾ ਖੜਕ ਸਿੰਘ ਸਾਹਮਣੇ ਖੜੇ ਸੀ। ਬਾਬਾ ਖੜਕ ਸਿੰਘ ਨੇ ਗੁਰੂ ਅੱਗੇ ਅਰਦਾਸ ਕੀਤੀ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਅੱਗੇ ਅਰਦਾਸ ਕਰਕੇ ਉਹਨਾਂ ਨੇ ਫਿਰ ਪੰਥ ਨੂੰ ਪੁੱਛਿਆ, ਖਾਲਸਾ ਜੀ, ਇਹਨਾਂ ਦੇ ਕੋਲੋਂ ਚਾਬੀਆਂ ਲੈ ਲਈਏ? ਪੰਥ ਨੇ ਜੈਕਾਰੇ ਦੇ ਨਾਲ ਜਵਾਬ ਦਿੱਤਾ ਤੇ ਜੱਜ ਨੇ ਬਾਬਾ ਖੜਕ ਸਿੰਘ ਨੂੰ ਚਾਬੀਆਂ ਫੜਾਈਆਂ ਤੇ ਬਾਬਾ ਖੜਕ ਸਿੰਘ ਨੇ ਆਪਣੇ ਹੱਥਾਂ ਦੇ ਵਿੱਚ ਪੰਥ ਦੀ ਅਮਾਨਤ ਸੰਭਾਲ ਲਈ। ਅੱਜ ਦੇ ਦਿਨ ਪੰਥ ਨੇ ਚਾਬੀਆਂ ਦਾ ਮੋਰਚਾ ਫਤਿਹ ਕੀਤਾ ਹੈ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ, ਗੁਰੂ ਕੇ ਸਿੱਖੋ, ਉਦੋਂ ਵੀ ਬੜੇ ਯਤਨ ਹੋਏ ਸੀ ਕਿ ਸਾਡੀਆਂ ਜਿਹੜੀਆਂ ਨੁਮਾਇੰਦਾ ਜਥੇਬੰਦੀਆਂ ਨੇ ਇਹਨਾਂ ਨੂੰ ਕਮਜ਼ੋਰ ਕਰ ਦਿੱਤਾ ਜਾਵੇ। ਅੱਜ ਵੀ ਬੜੇ ਯਤਨ ਹੋ ਰਹੇ ਨੇ ਕਿ ਸਾਡੀਆਂ ਜਿਹੜੀਆਂ ਨੁਮਾਇੰਦਾ ਜਥੇਬੰਦੀਆਂ ਨੇ, ਖਾਸ ਕਰਕੇ ਸਿੱਖਾਂ ਦੀ ਧਾਰਮਿਕ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨੂੰ ਕਮਜ਼ੋਰ ਕਰ ਦਿੱਤਾ ਜਾਵੇ, ਇਹਦੇ ਬਰਾਬਰ ਦੇ ਉੱਤੇ ਹੋਰ ਕਮੇਟੀਆਂ ਬਣਾ ਦਿੱਤੀਆਂ ਜਾਣ। ਇਹ ਗੋਰਿਆਂ ਦੀ ਨੀਤੀ ਸੀ, ਪਾੜੋ ਤੇ ਰਾਜ ਕਰੋ। ਸਾਡਾ ਜਿਹੜਾ ਪੰਥ ਹੈ ਨਾ, ਪੰਥ ਨੇ ਬੜੀ ਕੁਰਬਾਨੀਆਂ ਦੇ ਨਾਲ ਇਹ ਜਥੇਬੰਦੀ ਬਣਾਈ ਆ। ਇਸ ਅਮਾਨਤ ਨੂੰ ਅੱਜ ਸੰਭਾਲਣ ਦੀ ਲੋੜ ਹੈ। ਅੱਜ ਕੋਈ ਹੋਰ ਵੀ ਉੱਠੇ ਕਿ ਗੁਰੂ ਕੇ ਖਜ਼ਾਨੇ ਦੀਆਂ ਚਾਬੀਆਂ ਅਸੀਂ ਲੈਣੀਆਂ ਨੇ, ਪੰਥ ਕਦੀ ਵੀ ਇਹ ਪ੍ਰਵਾਨ ਨਹੀਂ ਕਰੇਗਾ, ਕਿਉਂਕਿ ਇਹ ਚਾਬੀਆਂ ਗੁਰੂ ਪੰਥ ਦੀ ਅਮਾਨਤ ਨੇ ਤੇ ਅਮਾਨਤ ਰਹਿਣਗੀਆਂ। ਅੱਜ ਦੇ ਦਿਨ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ ਗੁਰੂ ਪੰਥ ਨੇ ਚਾਬੀਆਂ ਦਾ ਮੋਰਚਾ ਜਿਹੜਾ ਸੀ ਉਹ ਫਤਿਹ ਕੀਤਾ, ਚਾਬੀਆਂ ਪੰਥ ਨੂੰ ਮਿਲੀਆਂ ਨੇ।